ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਦਾ ਸੂਬਾ ਪ੍ਰਧਾਨ ਰਾਜਾ ਵੜਿੰਗ, ਉਹਨੇ ਇੱਕ ਬਹੁਤ ਹੀ ਘਟੀਆ ਕਰਤੂਤ ਕੀਤੀ ਹੈ। ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਬੂਟਾ ਸਿੰਘ ਗ੍ਰਹਿ ਮੰਤਰੀ ਰਹੇ ਸਨ, ਤਕਰੀਬਨ ਸਭ ਨੂੰ ਪਤਾ ਹੈ ਕਿ ਮਜ਼ਹਬੀ ਸਿੱਖ ਪਰਿਵਾਰ ਵਿੱਚੋਂ ਉਹ ਬਿਲੋਂਗ ਕਰਦੇ ਸੀ, ਤੇ ਉਹਨਾਂ ਪ੍ਰਤੀ ਉਹਨੇ ਕੱਲ੍ਹ ਇੱਕ ਟਿੱਪਣੀ ਕੀਤੀ ਹੈ। ਕਹਿੰਦਾ, ਦੇਖੋ ਪੰਜਾਬ ਦੇ ਲੋਕੋ, ਸਾਡੀ ਸਰਕਾਰ ਨੇ ਇੱਕ ਮਜ਼ਹਬੀ ਸਿੱਖ ਕਾਲੇ ਰੰਗ ਦੇ ਬੂਟਾ ਸਿੰਘ ਨੂੰ, ਜਿਹੜਾ ਪੱਠੇ ਪਾਉਂਦਾ ਸੀ, ਗ੍ਰਹਿ ਮੰਤਰੀ ਬਣਾਇਆ। ਇਹ ਬਿਆਨ ਦਿੱਤਾ। ਮਤਲਬ ਇਹਨਾਂ ਲੋਕਾਂ ਦੀ ਕਰਤੂਤ ਦੇਖੋ, ਗ੍ਰਹਿ ਮੰਤਰੀ ਦੀ ਕੁਰਸੀ ਤੇ ਬੈਠਣ ਵਾਲੇ ਨੂੰ ਵੀ ਇਹ ਜਾਤੀ ਸੂਚਕ ਸ਼ਬਦ ਵਰਤਣੋਂ ਹਟਦੇ ਨਹੀਂ। ਇਹਨਾਂ ਦੀ ਧੌਣ ਵਿੱਚ ਜਾਤੀਵਾਦ ਦਾ ਕਿੱਲਾ ਹੈ, ਇਹ ਕੱਢਿਆ ਨਹੀਂ ਜਾ ਸਕਦਾ। ਔਰ ਜੇ ਕੋਈ ਡੰਡੇ ਵਾਲਾ ਆ ਗਿਆ ਤਾਂ ਕੱਢ ਦੂਗਾ। ਹੁਣ ਜਿੰਨੇ ਵੀ ਕਾਂਗਰਸ ਪਾਰਟੀ ਦੇ ਮੌਜੂਦਾ ਲੀਡਰ ਨੇ, ਜਿਹੜੇ ਮਰਨ ਵਾਲੇ ਨੇ, ਮਰਨ ਦਿਹਾੜੇ ਪਏ ਨੇ, ਜਾਂ ਜਿਨ੍ਹਾਂ ਦੀ ਪੂਛ ਨੂੰ ਅੱਗ ਲੱਗੀ ਹੈ ਵੀ ਸਾਨੂੰ ਕੁਰਸੀ ਚਾਹੀਦੀ ਹੈ, ਉਹ ਵੀ ਸੁਣ ਲਿਓ। ਬੂਟਾ ਸਿੰਘ ਨੂੰ ਗ੍ਰਹਿ ਮੰਤਰੀ ਤੁਸੀਂ ਨਹੀਂ ਬਣਾਇਆ ਸੀ, ਐਸਸੀ ਵੋਟ ਸੀ ਉਹਨਾਂ ਦੇ ਪਿੱਛੇ, ਤਾਂ ਗ੍ਰਹਿ ਮੰਤਰੀ ਬਣੇ ਸੀ। ਤੁਹਾਡੀ ਕੀ ਔਕਾਤ ਹੈ ਵੀ ਤੁਸੀਂ ਕਿਸੇ ਨੂੰ ਗ੍ਰਹਿ ਮੰਤਰੀ ਬਣਾ ਦਿਓ? ਮੈਂ ਵੀ ਬੂਟਾ ਸਿੰਘ ਹੀ ਹਾਂ, ਬਣਾ ਦਿਓਗੇ? ਇਦਾਂ ਕਿੱਦਾਂ ਕਿਸੇ ਨੂੰ ਕੋਈ ਬਣਾ ਦੂਗਾ? ਉਹਨਾਂ ਦੇ ਪਿੱਛੇ ਵੋਟ ਸੀ, ਐਸਸੀ ਵੋਟ ਸੀ, ਤਾਂ ਬਣਾਏ ਸੀ। ਔਰ ਗ੍ਰਹਿ ਮੰਤਰੀ ਜਾਂ ਰਾਸ਼ਟਰਪਤੀ ਤੁਹਾਡੀ ਸਰਕਾਰ ਨੇ ਕਿਉਂ ਬਣਾਏ ਸੀ, ਹੁਣ ਇਹਦੇ ਬਾਰੇ ਬੋਲਣ ਲੱਗਾ, ਧਿਆਨ ਦਿਓ ਥੋੜ੍ਹਾ ਜਿਹਾ। ਗ੍ਰਹਿ ਮੰਤਰੀ ਦੇ ਅੰਡਰ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਸੀਆਰਪੀ ਹੁੰਦੀ ਹੈ ਤੇ ਰਾਸ਼ਟਰਪਤੀ ਦੇ ਅੰਡਰ ਆਰਮੀ, ਫੌਜ ਹੁੰਦੀ ਹੈ। ਤੇ ਤੁਸੀਂ ਜਦੋਂ ਅਕਾਲ ਤਖਤ ਤੇ ਹਮਲਾ ਕਰਵਾਇਆ, ਅਟੈਕ ਕਰਵਾਇਆ, ਉਦੋਂ ਸੀਆਰਪੀ ਵੀ ਵਰਤੀ ਔਰ ਭਾਰਤ ਦੀ ਆਰਮੀ, ਫੌਜ ਵੀ ਵਰਤੀ। ਇਸ ਕਰਕੇ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਬਣਾਇਆ ਗਿਆ ਤੇ ਬੂਟਾ ਸਿੰਘ ਨੂੰ ਗ੍ਰਹਿ ਮੰਤਰੀ ਬਣਾਇਆ ਗਿਆ।
ਤੁਸੀਂ ਇਹ ਕਰਤੂਤਾਂ ਕਰਨੀਆਂ ਸੀ, ਨਾਂ ਉਹਨਾਂ ਦਾ ਲਾਉਣਾ ਸੀ। ਸਿੱਖ ਕੌਮ ਦਾ ਮਲੀਆਮੇਟ, ਸਿੱਖ ਕੌਮ ਦੀ ਬਰਬਾਦੀ ਤੁਸੀਂ ਕਰਨੀ ਸੀ, ਤਾਂ ਕਰਕੇ ਬਣਾਇਆ ਸੀ। ਇੱਕ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਕੌਣ ਨੇ ਲੋਕ ਜਿਹੜੇ ਪੰਜਾਬ ਦਾ ਖਾਂਦੇ ਆ ਔਰ ਇਹ ਕਹਿਣਗੇ ਕਿ ਅਸੀਂ ਤਾਂ ਸਿੱਖ ਹਾਂ ਜੀ, ਪੰਜਾਬੀ ਹਾਂ ਜੀ। ਔਰ ਇਹ ਆ ਹੁਣ ਦੋ ਤਿੰਨ ਵੀਡੀਓ ਵਾਇਰਲ ਹੋਈਆਂ, ਕਿਸੇ ਦੁਕਾਨ ਤੇ ਚਲਾ ਗਿਆ, ਉੱਥੇ ਨਾਲੇ ਤਾਂ ਪਤਾ ਨਹੀਂ ਚਾਕਲੇਟਾਂ, ਪਤਾ ਨਹੀਂ ਗੱਚਕ ਚੱਕ ਚੱਕ ਖਾਈ ਜਾਂਦਾ, ਮੂੰਹ ਮਾਰੀ ਜਾਂਦਾ, ਤੇ ਨਾਲੇ ਉਹ ਮੂਹਰੇ ਫੋਟੋ ਲੱਗੀ ਸੀ ਰਾਧਾ ਸੁਆਮੀ ਦੀ, ਅੱਛਾ ਤੁਸੀਂ ਰਾਧਾ ਸੁਆਮੀ ਹੋ, ਫਿਰ ਐਂ ਕੀਤਾ। ਮੈਂ ਵੀ ਸੰਤਾਂ ਦਾ ਸਤਿਕਾਰ ਕਰਦਾ, ਮੈਂ ਵੀ ਮੰਨਦਾ ਤੁਹਾਡੇ ਸੰਤਾਂ ਨੂੰ। ਜਾਣੀ ਕਿ ਵੋਟਾਂ ਦੀ ਖਾਤਰ ਇਹ ਬੰਦੇ ਕੀ ਕਰ ਦੇਣਗੇ, ਕੀ ਕਰ ਸਕਦੇ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਇਹਨਾਂ ਕੋਲੇ ਕੋਈ ਪੰਜਾਬ ਦਾ ਮੁੱਦਾ ਨਹੀਂ ਵੀ ਜਿਹੜੇ ਮੁੱਦੇ ਤੇ ਗੱਲ ਕਰਨ, ਬਸ ਇਦਾਂ ਦੀਆਂ ਜਬਲੀਆਂ ਮਾਰ ਕੇ ਲੋਕਾਂ ਨੂੰ ਮੂਰਖ ਬਣਾਉਣਾ ਹੁੰਦਾ ਹੈ, ਬਣਾਈ ਜਾ ਰਹੇ ਆ। ਹੁਣ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਇਹਨੇ ਬਿਆਨ ਦਿੱਤਾ ਵੀ ਇੱਕ ਮਜ਼ਹਬੀ ਸਿੱਖ ਨੂੰ, ਪੱਠੇ ਪਾਉਣ ਵਾਲੇ ਨੂੰ ਸਾਡੀ ਕਾਂਗਰਸ ਪਾਰਟੀ ਨੇ ਗ੍ਰਹਿ ਮੰਤਰੀ ਬਣਾਇਆ, ਤੁਸੀਂ ਬਣਾਇਆ? ਅਗਲੇ ਦੇ ਪਿੱਛੇ ਵੋਟਾਂ ਸੀ ਤਾਂ ਬਣਾਇਆ। ਤੂੰ ਹੁਣ ਆਪ ਹੀ ਬਣ ਕੇ ਦੇਖ ਲੈ। ਇੱਕ ਐਸੇ ਬਿਆਨ ਹੋਰ ਦਿੱਤਾ ਇਹਨੇ, ਕਹਿੰਦਾ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਦੀ ਗੱਲ ਕਰਦੇ, ਮੈਂ ਤਾਂ ਉਦੋਂ ਵੱਡਾ ਸੋਚ ਰਿਹਾ। ਜਾਣੀ ਕਿ ਫੀਲਿੰਗਾਂ ਹੁਣ ਵੱਧ ਗਈਆਂ, ਕਿਉਂਕਿ ਹੁਣ ਐਮਪੀ ਦੇ ਨਾਲ ਕੁਝ ਬੰਦੇ ਸਿਕਿਉਰਿਟੀ ਦੇ ਦਿੱਲੀ ਤੋਂ ਹੁੰਦੇ ਨੇ ਨਾ, ਉਹ ਫੀਲਿੰਗਾਂ ਵੱਡੀਆਂ ਹੋ ਜਾਂਦੀਆਂ ਨੇ ਵੀ ਸ਼ਾਇਦ ਜਿਹੜੀ ਕੁਰਸੀ ਤੇ ਮੋਦੀ ਸਾਹਿਬ ਬਹਿੰਦੇ ਨੇ, ਸ਼ਾਇਦ ਉਹ ਕੁਰਸੀ ਮਿਲ ਜੂ। ਭਰਾਵੋ, ਬਹੁਤ ਲੁੱਟ ਖਸੁੱਟ ਤੁਸੀਂ ਕੀਤੀ ਹੈ। ਲੈ ਹੁਣ ਗੱਲ ਚੇਤੇ ਆ ਗਈ, ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ ਨਾ, ਮੈਨੂੰ ਲੱਗਦਾ ਉਦੋਂ ਦੀ ਗੱਲ ਹੈ, ਇਹਨੂੰ ਟਰਾਂਸਪੋਰਟ ਮੰਤਰੀ ਲਾਤਾ ਸੀ। ਆਹ ਜਿਹੜੀਆਂ ਸਰਕਾਰੀ ਬੱਸਾਂ ਸੀ, ਇਹਨਾਂ ਨੇ ਜਿਹੜੀਆਂ ਬਾਡੀਆਂ ਲਵਾਈਆਂ ਸੀ, ਕਹਿੰਦੇ ਹਰੇਕ ਬਾਡੀ ਵਿੱਚੋਂ 4-5 ਲੱਖ ਰੁਪਈਆ ਖਾਧਾ, ਯਾਨੀ ਕਿ 35-36 ਕਰੋੜ ਰੁਪਈਆ ਬੱਸਾਂ ਦੀਆਂ ਬਾਡੀਆਂ ਵਿੱਚੋਂ ਖਾ ਗਏ ਸੀ ਬੰਦੇ। ਅੱਛਾ, ਰੁਜ਼ਗਾਰ ਦੀ ਗੱਲ ਕਰਦੇ ਆ ਨੌਜਵਾਨਾਂ ਲਈ, ਕਹਿੰਦੇ ਪੰਜਾਬ ਦੇ ਲੋਕੋ ਬੱਕਰੀਆਂ ਰੱਖਿਆ ਕਰੋ, ਬੱਕਰੀਆਂ। ਮੇਰੀ ਕਹਿੰਦਾ ਅਮਰੀਕਾ ਦੇ ਰਾਸ਼ਟਰਪਤੀ ਨਾਲ ਗੱਲ ਹੋਈ ਹੈ, 2000 ਨੂੰ ਕਿਲੋ ਮੀਂਗਣਾ ਵਿਕਿਆ ਕਰਨਗੀਆਂ। ਦੇਖੋ ਕਾਰੋਬਾਰ ਦਿੰਦੇ ਇਹ ਨੌਜਵਾਨਾਂ। ਹੁਣ ਜੇ ਇਹਨਾਂ ਬੰਦਿਆਂ ਦੇ ਜੁੱਤੀ ਨਾ ਫੇਰੀਏ, ਇਹਨਾਂ ਨੂੰ ਗਲੱਕ, ਘੜੰਮ ਚੌਧਰੀ, ਹਰਾਮਖੋਰ ਨਾ ਕਹੀਏ, ਹੋਰ ਦੱਸੋ ਕੀ ਕਹੀਏ?
ਵਾਕਈ ਜਿਹੜੇ ਮੈਂ ਸ਼ਬਦ ਵਰਤਦਾ ਨਾ, ਇਹਦੇ ਫਿੱਟ ਬਹਿੰਦੇ ਆ ਨਾ ਕਿ ਨਹੀਂ ਬਹਿੰਦੇ? ਹੁਣ ਇਹਨਾਂ ਲੋਕਾਂ ਲਈ ਇਹ ਸ਼ਬਦ ਬਣੇ ਨੇ, ਜਿਹਦੇ ਲਈ ਬਣੇ ਨੇ ਉਹਦੇ ਲਈ ਵਰਤਣੇ ਜ਼ਰੂਰੀ ਨੇ। ਫਿਰ ਹੋਰ ਸ਼ਬਦ ਸੰਭਾਲ ਕੇ ਕਿੱਥੇ ਰੱਖਾਂਗੇ? ਨਹੀਂ ਤੇ ਫਿੱਟ ਬਹਿੰਦੇ ਨੇ। ਤੀਜੇ ਕੁ ਦਿਨ ਜੁੱਤੀ ਇਹਨਾਂ ਦੇ ਫੇਰਨੀ ਪੈਂਦੀ ਹੈ, ਜੇ ਨਾ ਫੇਰੀਏ ਫਿਰ ਇਹ ਜਵਲੀਆਂ ਹੋਰ ਮਾਰਨਗੇ, ਫਿਰ ਲੋਕਾਂ ਨੂੰ ਬੇਵਕੂਫ ਹੋਰ ਬਣਾਉਣਗੇ। ਹੁਣ ਜਿਹੜਾ ਬੂਟਾ ਸਿੰਘ ਦੀ ਗੱਲ ਕੀਤੀ ਹੈ ਗ੍ਰਹਿ ਮੰਤਰੀ ਬਣਾਉਣ ਦੀ, ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਵੀ ਇਹਨਾਂ ਨੇ ਜਿਹੜਾ ਅਕਾਲ ਤਖਤ ਤੇ ਅਟੈਕ ਕਰਵਾਇਆ ਤੇ ਦੋ ਪੰਜਾਬੀ ਸਿੱਖ ਵਰਤੇ, ਸਭ ਨੂੰ ਪਤਾ ਹੈ ਗਿਆਨੀ ਜੈਲ ਸਿੰਘ ਤੇ ਗ੍ਰਹਿ ਮੰਤਰੀ ਬੂਟਾ ਸਿੰਘ। ਜਦੋਂ ਬੂਟਾ ਸਿੰਘ ਗ੍ਰਹਿ ਮੰਤਰੀ ਬਣਾਇਆ ਨਾ, ਉਦੋਂ ਤਾਂ ਤੁਹਾਨੂੰ ਇਹ ਵੀ ਪਤਾ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ ਉਸ ਵਕਤ। ਇਹਨਾਂ ਨੇ ਆਪ ਹੀ ਪੈਦਾ ਕੀਤੇ ਤੇ ਆਪ ਹੀ ਫਟਾਫਟ ਫੜ ਕੇ ਮਾਰਤੇ ਤੇ ਪੂਰੀ ਕੌਮ ਨੂੰ ਬਦਨਾਮ ਕੀਤਾ। ਔਰ ਜਿਨ੍ਹਾਂ ਦੀ ਅਸਲੀ ਮੂਵਮੈਂਟ ਸੀ ਕੌਮ ਲਈ, ਉਹਨਾਂ ਲੋਕਾਂ ਨੂੰ ਬਦਨਾਮ ਕੀਤਾ ਇਹਨਾਂ ਨੇ। ਆਹ ਜਿਹੜੀ ਬੀਬੀ ਭੱਠਲ, ਬੱਠਲ ਸ਼ਰਾਬ ਦਾ ਪੀ ਕੇ ਰੋਟੀ ਖਾਂਦੀ ਹੈ ਨਾ, ਇਹਦੇ ਰਾਜ ਵਿੱਚ ਵੀ ਬਹੁਤ ਕੁਝ ਹੋਇਆ। ਬਹੁਤ ਇਹਨੇ ਘਰੇ ਬੰਦੇ ਪਾਲੇ, ਲੁਟੇਰੇ, ਡਾਕੂ, ਖਾੜਕੂ ਬਾਅਦ ਵਿੱਚ ਮਾਰਤੇ। ਇਹਨਾਂ ਦੀਆਂ ਕਰਤੂਤਾਂ ਨੇ। ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀ ਜਦੋਂ ਬੂਟਾ ਸਿੰਘ ਗ੍ਰਹਿ ਮੰਤਰੀ ਦੀ ਗੱਲ ਕੀਤੀ। ਜੇ ਤੁਸੀਂ ਗ੍ਰਹਿ ਮੰਤਰੀ ਤੁਹਾਡੀ ਪਾਰਟੀ ਨੇ ਟਿਕਟ ਦੇ ਕੇ ਬਣਾਤਾ ਨਾ, ਅਗਲੇ ਨੂੰ ਵੋਟਾਂ ਪਈਆਂ ਸੀ। ਜੇ ਤੁਸੀਂ ਗ੍ਰਹਿ ਮੰਤਰੀ ਦਾ ਅਹੁਦਾ ਦੇਤਾ ਤਾਂ ਉਹਦੇ ਕੋਲ ਕੰਮ ਵੀ ਕਰਾਇਆ ਤੁਸੀਂ, ਕਰਤੂਤਾਂ ਤੁਸੀਂ ਕੀਤੀਆਂ, ਮੱਥੇ ਉਹਨਾਂ ਦੇ ਮੜ੍ਹਿਆ। ਕੀ ਕਹੂ ਅਗਲਾ ਵੀ ਸੀਆਰਪੀ ਨੂੰ ਆਰਡਰ ਦੇਣ ਵਾਲੇ, ਆਰਮੀ ਨੂੰ ਆਰਡਰ ਦੇਣ ਵਾਲੇ ਦੋ ਸਿੱਖ ਨੇ, ਗਿਆਨੀ ਜੈਲ ਸਿੰਘ ਤੇ ਬੂਟਾ ਸਿੰਘ। ਤੁਸੀਂ ਅੱਗ ਲਾ ਕੇ ਪਾਸੇ ਹੋ ਗਏ। ਇਹ ਕਰਤੂਤਾਂ ਤੁਹਾਡੀਆਂ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਸ਼ਰ ਕਰਨੀਆਂ ਤਾਂ ਕਿ ਤੁਹਾਨੂੰ ਪੰਜਾਬ ਦੇ ਲੋਕ ਮੂੰਹ ਨਾ ਲਾਉਣ। ਦੂਜੀ ਗੱਲ, ਇਹਨਾਂ ਬੰਦਿਆਂ ਦੇ ਦਿਮਾਗ ਵਿੱਚੋਂ, ਧੌਣ ਵਿੱਚੋਂ ਜਾਤੀਵਾਦ ਦਾ ਕਿੱਲਾ ਹਲੇ ਨਿਕਲਿਆ ਨਹੀਂ ਤੇ ਨਾ ਨਿਕਲੇ, ਇਹ ਸੱਚਾਈ ਹੈ। ਹੁਣ ਜਦੋਂ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀ, ਉਦੋਂ ਬਾਅਦ ਇਹਨਾਂ ਨੇ ਫੇਰ ਚਿਹਰਾ ਐਲਾਨਤਾ ਸੀ 2022 ਦੇ ਵਿੱਚ। ਉਦੋਂ ਕੀ ਹੋਇਆ? ਉਦੋਂ ਇਹਨਾਂ ਨੂੰ ਪਤਾ ਸੀ ਵੀ ਜੇ ਦੁਬਾਰਾ ਚੰਨੀ ਮੁੱਖ ਮੰਤਰੀ ਬਣ ਗਿਆ, ਸਾਡੇ ਪੱਲੇ ਕੱਖ ਨਹੀਂ। ਇਹਨਾਂ ਨੇ ਅੰਦਰ ਖਾਤੇ ਉਹਦੀਆਂ ਜੜ੍ਹਾਂ ਵੱਢੀਆਂ ਵੀ ਇਹ ਮੁੱਖ ਮੰਤਰੀ ਬਣਨਾ ਨਹੀਂ ਚਾਹੀਦਾ। ਇਹਨਾਂ ਨੇ ਇਹ ਹਰਾਮਜ਼ਾਦੀਆਂ ਕੀਤੀਆਂ ਨੇ ਉਸ ਵਕਤ।
ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਦੁਕਾਨ ਦਕੂਨ ਤੇ ਬਹਿੰਦੇ ਨੇ ਨਾ, ਤੇ ਆਪਣਾ ਸਮਾਨ ਸਮੂਨ ਸੰਭਾਲ ਲਿਆ ਕਰੋ। ਆ ਗੱਚਕਾਂ ਗੁੱਚਕਾਂ, ਰੋੜੀਆਂ ਰੂੜੀਆਂ ਐਵੇਂ ਨਹੀਂ ਆਉਂਦੀਆਂ। ਤੇ ਇਹ ਬਹਿ ਕੇ ਚਾਪਲੂਸੀ ਮਾੜੀ ਮੋਟੀ ਕਰ ਜਾਣ ਜਿੱਥੇ ਜਾਣ। ਜੇ ਈਸਾਈਆਂ ਦੇ ਬਾਗੇ ਹਲੇਲੂਇਆ, ਜੇ ਮੰਦਿਰ ਵਿੱਚ ਵਾਗੇ ਜੈ ਸ਼੍ਰੀ ਰਾਮ, ਜੇ ਸਰਸੇ ਦੇ ਬਾਗੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਜੇ ਕੋਈ ਗੋਲ ਪਰਨੇ ਵਾਲਾ ਮਿਲ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਕੋਈ ਮੁਸਲਮਾਨ ਭਰਾ ਮਿਲ ਜੇ ਤੇ ਉਹਨੂੰ ਸਲਾਮ ਬੋਲ ਦਿੰਦੇ ਆ। ਇਹਨਾਂ ਦੀਆਂ ਕਰਤੂਤਾਂ ਨੇ। ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚੰਗੇ ਲੀਡਰ ਦੀ, ਸਿਆਸਤਦਾਨ ਦੀ ਲੋੜ ਹੈ ਪੰਜਾਬ ਨੂੰ। ਮੁੱਦਿਆਂ ਤੇ ਬੋਲੋ, ਜਬਲੀਆਂ ਨਾ ਮਾਰੋ। ਪੰਜਾਬ ਦਾ ਯੂਥ ਪੜ੍ਹਿਆ ਲਿਖਿਆ, ਸਮਝ ਚੁੱਕਾ ਤੁਹਾਡੀਆਂ ਕਰਤੂਤਾਂ ਨੂੰ। ਹੁਣ ਤੁਹਾਡੇ ਅੜਿੱਕੇ ਪੰਜਾਬ ਦਾ ਯੂਥ ਆਉਣ ਵਾਲਾ ਨਹੀਂ। ਜੇ ਕੋਈ ਗੱਲ ਕਰਨੀ ਹੈ ਨਾ, ਰਾਜਨੀਤੀ ਕਰਨੀ ਹੈ, ਸਾਫ਼ ਸੁਥਰੀ ਕਰੋ, ਮੁੱਦਿਆਂ ਤੇ ਕਰੋ, ਦੱਸੋ ਜ਼ਿੰਮੇਵਾਰ ਬਣ ਕੇ ਵੀ ਸਾਡੀ ਸਰਕਾਰ ਆਊ, ਅਸੀਂ ਆਹ ਕਰਾਂਗੇ, ਆਹ ਪੰਜਾਬ ਦੇ ਮੁੱਦੇ ਨੇ, ਅਸੀਂ ਹੱਲ ਕਰਾਂਗੇ। ਉਹਨਾਂ ਮੁੱਦਿਆਂ ਤੇ ਗੱਲ ਕਰੋ, ਬੇਤੁਕੀਆਂ ਗੱਲਾਂ ਜਬਲੀਆਂ ਨਾ ਮਾਰੋ। ਇੱਕ ਵਾਰ ਇਹਨੇ ਬਿਆਨ ਦਿੱਤਾ ਸੀ, ਕਹਿੰਦਾ ਇਹੋ ਜਿਹੇ ਸ਼ਮਸ਼ਾਨ ਘਾਟ ਬਣਾ ਦਿਆਂਗੇ, ਆ ਜਿਹੜੇ 60-60 ਸਾਲ ਦੇ ਬਜ਼ੁਰਗ ਬੈਠੇ ਵੀ ਕਹਿੰਦਾ ਮਰਨ ਨੂੰ ਕਾਹਲੇ ਪੈ ਜਾਣਗੇ। ਯਾਨੀ ਕਿ ਇਹੋ ਜਿਹੀਆਂ ਕਰਤੂਤਾਂ ਇਹਨਾਂ ਦੀਆਂ। ਜਿਹੜਾ ਸੂਬਾ ਪ੍ਰਧਾਨ ਲਾਇਆ ਕਾਂਗਰਸ ਨੇ, ਜੁੱਤੀ ਫੇਰੇ ਇਹੋ ਜਿਹੇ ਬੰਦੇ ਦੇ ਫੜ ਕੇ ਵੱਧ ਤੋਂ ਵੱਧ, ਫੇਰ ਠੀਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।